ਧੰਨਵਾਦ ਕਰਦੀ ਹਾਂ ਇੰਨਾ ਮਾਣ ਤੇ ਸਤਿਕਾਰ ਬਖਸ਼ਣ ਲਈ, ਸਪੈਸ਼ਲੀ ਸਤਨਾਮ ਭਾਈ ਸਾਹਿਬ, ਜਿਨ੍ਹਾਂ ਨੇ ਬੜੀ ਸ਼ਾਰਟ ਟਾਈਮ ਦੇ ਵਿੱਚ ਵੈਸੇ ਮੈਨੂੰ ਦੱਸਿਆ ਸੀਗਾ, ਪਰ ਮੈਂ ਕਿਹਾ ਵੀ ਜੇ ਇੰਨੇ ਮਾਨ- ਆਦਰ ਸਤਿਕਾਰ ਦੇ ਨਾਲ ਮੈਨੂੰ ਇਨਵਾਈਟ ਕੀਤਾ ਤਾਂ ਪਹੁੰਚਣਾ ਚਾਹੀਦਾ ਆ। Thank you, thank you so much. ਮੈਂ ਪਿੰਡ ਚੰਦਬਾਜੇ ਦੇ ਚੌਵੀ ਘੰਟੇ ਹਾਜ਼ਰ ਆ, ਈਵਨ ਕਿ ਜਿਹੜੇ ਚੌਂਕੀ ਦੇ ਵਿੱਚ ਪਿੰਡ ਪੈਂਦੇ ਆ, ਅਸੀਂ ਚੌਵੀ ਘੰਟੇ।
ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ। ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਟੱਲੀ ਸੀ ਵੇ ਜ਼ਾਲਮਾ। ਹੋਰ ਛਪਾਵਾਂ ਕੁੜੀ ਮੈਂ ਔਲਖਾਂ ਦੀ ਬੋਲੀ ਸਮਝ ਸੋਚ ਕੇ ਪਾਵਾਂ, ਜਿਹੜੀ ਮੇਰੀ ਬੋਲੀ ਦਾ ਜਵਾਬ ਨਾ ਦੇ ਉਹਨੂੰ ਗੱਜ ਕੇ ਫਤਿਹ ਬੁਲਾਵਾਂ। ਧਿਆ ਕੇ ਸਤਿਗੁਰ ਨੂੰ ਫੇਰ ਕਿਤੇ ਵਿੱਚ ਆਵਾਂ, ਧਿਆ ਕੇ ਸਤਿਗੁਰ ਨੂੰ ਫੇਰ ਕਿਤੇ ਵਿੱਚ ਆਵਾਂ, ਧਿਆ ਕੇ ਸਤਿਗੁਰ ਨੂੰ ਫੇਰ ਕਿਤੇ ਵਿੱਚ ਆਵਾਂ। ਤੇ ਉੱਡਣ ਮੋਰ ਸੀ ਵੇ ਜ਼ਾਲਮਾ, ਵੱਜੇ ਅੱਡੀ ਤੇ ਉੱਡਣ ਮੋਰ ਸੀ ਵੇ। ਸੰਨਾ ਭਰਿਆ ਖੀਰ ਦਾ ਮੈਂ ਲੈ ਚਵਾਰੇ ਚੜਦੀ, ਮੁਖੋਂ ਬੋਲ ਪੂਰਨਾ ਵੇ ਮੈਂ ਪੂਰਨ ਪੂਰਨ ਕਰਦੀ, ਮੁਖੋਂ ਬੋਲ ਪੂਰਨ ਵੇ ਮੈਂ ਪੂਰਨ ਪੂਰਨ ਕਰਦੀ, ਮੁਖੋਂ ਬੋਲ ਪੂਰਨਾ ਵੇ ਮੈਂ ਪੂਰਨ ਪੂਰਨ ਕਰਦੀ। ਹੁਲਾਰਾ ਦੇ ਨੱਚ ਨੀ ਮੇਲਣੇ, ਲੱਕ ਨੂੰ ਹਿਲਾ ਕੇ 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 ਨੱਚ ਨੀ ਮੇਲਣੇ, ਲੱਕ ਨੂੰ ਹਿਲਾ ਕੇ। ਤੂੰ ਨੀ ਨਣਦ ਉਹ ਤੂੰ ਪਿਆਰਾ ਤੇਰਾ ਵੀਰ ਨੀ, ਜਦ ਗਾਲਾਂ ਕੱਢਦਾ ਦੰਦਾਂ ਦਾ ਹੱਸਦਾ ਪੀਰ ਨੀ, ਜਦ ਗਾਲਾਂ ਕੱਢਦਾ ਦੰਦਾਂ ਦਾ ਹੱਸਦਾ ਪੀਰ ਨੀ, ਜਦ ਕਰਦਾ ਦੰਦਾਂ ਦਾ ਹੱਸਦਾ ਪੀਰ ਨੀ, ਜਦ ਗਾਲਾਂ ਲੱਗਦੀ ਉਹ ਤੂੰ ਪਿਆਰਾ ਤੇਰਾ ਵੀਰ ਨੀ, ਜਦ ਮੁੱਕਾ ਮਾਰੇ ਪੋਰਾ ਨਾ ਲੱਗਦੀ ਪੀੜ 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 ਨੀ। ਘੜੇ ਵਿੱਚ ਰੂੰ ਗੇੜਾ ਦੇ ਨੀ ਭਾਬੀਏ, ਢੋਲਕ ਵਰਗੀ ਤੂੰ ਗੇੜਾ ਨੀ ਭਾਬੀਏ, ਢੋਲਕ ਵਰਗੀ ਤੂੰ ਗੇੜਾ ਦੇ ਨੀ। ਤੇ ਪੱਗਦੀ ਵੇ।
ਤੈਨੂੰ ਸੋਭਾ ਸਾਰੇ ਜੱਗ ਦੀ ਵੇ, ਤੈਨੂੰ ਸੋਭਾ ਸਾਰੇ ਜੱਗ ਦੀ ਵੇ, ਸੋਭਾ ਸਾਰੇ ਜੱਗ ਦੀ ਵੇ, ਤੈਨੂੰ ਸੋਭਾ ਸਾਰੇ ਜੱਗ ਦੀ ਵੇ। ਭੈਣੇ ਕੁੜਤੀ ਸਮਾ ਦੂੰ ਪੱਗ ਦੀ ਨੀ, ਤੂੰ ਤਾਂ ਲੱਜਿਆ ਰੱਖ ਲਈ ਜੱਗ ਦੀ ਨੀ, ਤੂੰ ਤਾਂ ਲੱਜਿਆ ਰੱਖ ਲਈ ਜੱਗ ਦੀ ਨੀ, ਤੂੰ ਤਾਂ ਲੱਜਿਆ ਰੱਖ।
ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਪਵੇ ਨਾ ਗਵਾਂਢੀਆਂ ਦੀ ਕੰਧ ਪਤਲੋ, ਤੇਰਾ ਗਿੱਧਾ ਸਾਰੇ ਪਿੰਡ ਦੀ ਪਸੰਦ ਪਤਲੋ, ਤੇਰਾ ਗਿੱਧਾ ਸਾਰੇ ਪਿੰਡ ਦੀ ਪਸੰਦ ਪਤਲੋ, ਤੇਰਾ ਗਿੱਧਾ ਸਾਰੇ ਪਿੰਡ ਦੀ ਪਸੰਦ ਪਤਲੋ।
ਮੇਰੇ ਨਾਲ ਵਾਲਿਓ ਵੇ ਉੱਠ ਲੱਦੇ ਨੇ ਸੰਗਰੂਰ ਨੂੰ, ਵਾਲਿਓ ਵੇ ਉੱਠ ਲੱਦੇ ਨੇ ਸੰਗਰੂਰ ਨੂੰ, ਛੇਤੀ ਗੇੜਾ ਮਾਰਿਓ ਬਾਲਣ ਹੈ ਨੀ ਵੇ ਤੰਦੂਰ ਨੂੰ।
ਛੇਤੀ ਗੇੜਾ ਮਾਰਿਓ ਬਾਲਣ ਹੈ ਨੀ ਵੇ ਤੰਦੂਰ ਨੂੰ, ਛੇਤੀ ਗੇੜਾ ਮਾਰਿਓ ਬਾਲਣ ਨੀ ਵੇ ਤੰਦੂਰ ਨੂੰ, ਛੇਤੀ ਗੇੜਾ ਮਾਰਿਓ ਬਾਲਣ ਹੈ ਨੀ ਵੇ ਤੰਦੂਰ ਨੂੰ, ਛੇਤੀ ਗੇੜਾ ਮਾਰਿਓ ਬਾਲਣ ਹੈ ਨੀ ਵੇ ਤੰਦੂਰ ਨੂੰ, ਛੇਤੀ ਗੇੜਾ ਬਾਲਣ ਹੈ ਨੀ ਵੇ ਤੰਦੂਰ ਨੂੰ, ਛੇਤੀ ਗੇੜਾ ਬਾਲਣ ਹੈ ਨੀ ਵੇ ਤੰਦੂਰ। ਹੁਣ ਬੜੀਆਂ ਹੁਣ ਬੜੀਆਂ ਕਸਾਰ ਜੋੜੀਆਂ, ਹੁਣ ਬੜੀਆਂ ਹੁਣ ਬੜੀਆਂ ਦੀਆਂ ਕਸਾਰ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਆ, ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ
ਹਾਰੀ ਨਾ ਹਾਰੀ ਨਾ ਬੱਲੇ।
ਹਾਰ ਗਿਆ, ਹਾਰੀ ਨਾ ਹਾਰੀ ਨਾ ਬਲਵੇਣੇ ਗਿੱਧਾ ਹਾਰ ਗਿਆ, ਹਾਰੀ ਨਾ ਹਾਰੀ ਨਾ ਗਿੱਧਾ ਹਾਰ ਗਿਆ, ਹਾਰੀ ਨਾ।
ਅੱਜ ਲੱਗ ਜੂ ਪਤਾ, ਅੱਜ ਲੱਗ ਬਰਾਬਰ ਮੇਰੇ,
ਅੱਜ ਲੱਗ ਜੂ ਪਤਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ ਨੱਚ ਬਰਾਬਰ ਮੇਰੇ।
ਤੂੰ ਨੀ ਬੋਲੀ ਮੈਂ ਪਾਊ, ਨੱਚ ਗਿੱਧੇ ਵਿੱਚ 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 ਤੂੰ।
ਕੋਈ ਹੋਰ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲਾ, ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲਾ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ।
ਨੱਖੀਏ ਨਾ ਸੱਸ ਨੱਚੀਏ ਆ ਨੀ।
ਸੁਨੱਖੀਏ ਨਾ ਸੱਸ ਨੱਚੀਏ, ਆ ਨੀ ਸੁਨੱਖੀਏ ਨਾ ਸੱਸ ਨੱਚੀਏ, ਆ ਨੀ ਸੁਨੱਖੀਏ ਨਾ ਸੱਸ ਨੱਚੀਏ। ਓ ਗੱਡੀਆਂ ਵਾਲੇ ਆਏ, ਬੱਲੇ ਲਾਉਂਦੇ ਕੱਸ ਕੱਸ ਕੇ, ਦੋ ਗੱਡੀਆਂ ਵਾਲੇ ਆਏ, ਬੱਲੇ ਲਾਉਂਦੇ ਕੱਸ ਕੱਸ ਕੇ, ਦੋ ਗੱਡੀਆਂ ਵਾਲੇ ਆਏ,
ਛੋਲੇ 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 ਬਖਤਰ ਕੁੜਮਾਂ ਦੀ ਗੱਡੀ ਖੜੀ ਆਵਾਂ ਓਲੇ, ਗੱਡੀ ਵਿੱਚ ਮੈਂ ਰੋਵਾਂ, ਮੇਰੀ ਗੱਡੀ ਚ ਰੋਣ ਪਟੋਲੇ, ਇੱਕ ਕੰਧ ਘੱਟ ਪੈ ਗਿਆ, ਮੇਰੀ ਨਣਦ ਬਲੋਟੇ ਤੋਲੇ, ਲੌਂਗ ਦਲੀਪੋ ਦਾ ਵਿੱਚ ਗਵੜੇ ਦੇ ਬੋਲੇ। ਕੇ ਪੰਜ ਮਿੰਟ ਬਾਅਦ ਲਵਾਇਆ ਮੇਰਾ ਕੋਲ ਜਖਾੜਾ ਰੋਂਦਾ ਕੰਸ ਬਣਾਇਆ ਬੱਚੀਆਂ ਦਾ ਦੇਵਰ ਰੋਂਦਾ, ਮਰ ਗਈ ਪਾਪੋ ਮੇਰੀ ਗਈ ਕੁੜੀਆਂ ਦੇ ਵਿੱਚ ਸਾਰਾ। ਵਗਦੀ ਨਦੀ ਦੇ ਵਿੱਚ ਆਦੀਆ ਸ਼ਰਾਬ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਿਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਿਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵਿਰਾਗ ਦਾ।
ਗਰਕਾਨੇ ਭਰਿਆ ਪਿਆ ਬਨੇਰਾ ਤੇਰੀ ਸੁਰਖੀ ਨੇ। ਤੇਰਾ ਮੇਰਾ ਪਿਆਰ ਸੀ ਕੁੜੀਏ, ਤੇਰਾ ਮੇਰਾ ਪਿਆਰ ਸੀ ਕੁੜੀਏ, ਜਿਹੜਾ ਪਿਆਰ ਸੀ ਤੋੜੂ ਸਰਕਾਰੇ।
ਵਿਛਾੜੇ ਦੇ ਨੱਚਣੀ ਆਪਾਂ ਦੋਨਾਂ ਨੇ, ਵਿਛਾੜੇ ਦੇ ਨੱਚਣੀ ਆਪਾਂ ਦੋਨਾਂ ਨੇ।
ਘੁਮਾ ਮੇਰੇ ਸ਼ੇਰਾ, ਚੱਲ ਘੁਮਾ ਦੇ, ਘੁਮਾ ਦੇ, ਘੁਮਾ ਦੇ।
ਆਇਆ ਨਹੀਂ ਅਮਨੀਤ, ਇੱਧਰ ਵੀ ਆ ਜਾਓ ਆਂਟੀ, ਕੁਛ ਆਇਆ ਕਿਤੇ ਬਣਾ ਦੇਣਾ ਬਾਈ ਨਹੀਂ।
ਐ ਨਹੀਂ ਛੱਡ ਦਿਆ ਕਰੋ ਉੱਥੋਂ ਜਿਵੇਂ।
ਵੀਡੀਓ ਬਣਾਉਣੀ ਸੀ ਆਪਣੀ, ਵੀਡੀਓ ਬਣ ਗਈ। ਆ ਮੇਰੀ ਆਂਟੀ ਮੈਂ ਹਾਂ ਹਾਂ ਲੈ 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 ਲੈ। ਕੁਛ ਜਣੇ ਇੱਧਰ ਵੀ ਆ ਜਾਓ ਸਾਰੇ ਜਣੇ।
ਹੱਥ ਰੱਖਿਓ ਵੀਰੇ ਨਾਲ ਹੱਥ, ਇੱਕ ਮਿੰਟ ਵੀਰੇ।
ਅ, ਦੇਖੋ, ਮੈਨੂੰ ਦੇਖ ਕੇ ਬਹੁਤ ਵਧੀਆ ਲੱਗ ਰਿਹਾ ਕਿ ਅੱਜ ਸਾਡਾ ਜਿਹੜਾ ਪੰਜਾਬੀ ਵਿਰਸਾ ਆ, ਅੱਜ ਵੀ ਇਹਨੂੰ ਲਗਾਤਾਰ ਬਰਕਰਾਰ ਰੱਖਿਆ ਜਾ ਰਿਹਾ ਆ। ਇੱਥੇ ਬਹੁਤ ਵਧੀਆ ਲੱਗਿਆ, ਜਿਵੇਂ ਚਰਖਾ, ਮਟਕੇ, ਜਿਹੜਾ ਪੁਰਾਣਾ ਕਲਚਰ, ਪੰਜਾਬੀ ਸੱਭਿਆਚਾਰ ਦੇਖ ਕੇ ਬਹੁਤ ਵਧੀਆ ਲੱਗਿਆ। ਅਤੇ ਮੈਂ ਚਾਹੁੰਦੀ ਆ ਵੀ ਜਿਹੜੀਆਂ ਸਾਡੀਆਂ ਪੰਜਾਬੀ ਮੁਟਿਆਰਾਂ ਆ, ਪੰਜਾਬੀ ਕੁੜੀਆਂ, ਦੇਖੋ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਸੀਂ ਦੇਖੋ ਇੰਸਟਾ 'ਤੇ, ਬਟ ਫਿਰ ਵੀ ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ ਕਿ ਇਹਨਾਂ ਨੇ ਸਾਡੇ ਪੰਜਾਬੀ ਕਲਚਰ ਨੂੰ ਅੱਜ ਵੀ ਅੱਗੇ ਤੋਰ ਕੇ ਰੱਖਿਆ ਹੋਇਆ।
ਜਿਸ ਤਰ੍ਹਾਂ ਪੰਜਾਬੀ ਸੱਭਿਆਚਾਰ ਅਲੋਪ ਹੁੰਦਾ ਜਾ ਰਿਹਾ ਹੈ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹੀ ਸੰਦੇਸ਼ ਦੇਣਾ ਚਾਹੂੰਗੀ, ਆਪਾਂ ਨੂੰ ਪੰਜਾਬੀ ਸੱਭਿਆਚਾਰ ਨਹੀਂ ਭੁੱਲਣਾ ਚਾਹੀਦਾ। ਜਿਹੜਾ ਸਾਡਾ ਪੰਜਾਬ ਸੋਨੇ ਦੀ ਚਿੜੀ ਸੀਗੀ, ਦੇਖੋ ਪੰਜਾਬ ਨੂੰ ਜਿਹੜਾ ਇੱਕ ਬਿਮਾਰੀ ਲੱਗ ਚੁੱਕੀ ਆ, ਜਿਹੜਾ ਨਸ਼ਾ ਆ ਘੁਣ ਵਾਂਗੂ ਖਾ ਰਿਹਾ ਆ।
ਪਰ ਮੈਂ ਚਾਹੁੰਦੀ ਹਾਂ ਕਿ ਜਿਹੜਾ ਸਾਡੇ ਪੰਜਾਬੀ ਸੱਭਿਆਚਾਰ ਨੂੰ ਅੱਜ ਵੀ ਅੱਗੇ ਤੋਰਿਆ ਜਾਏ ਤਾਂ ਬਹੁਤ ਵਧੀਆ।
ਜੀ, ਸਾਨੂੰ ਪੰਜ ਸਾਲ ਹੋ ਗਏ ਜੀ, ਅਸੀਂ ਆਏ ਸਾਲ ਕਰਾਉਂਦੇ ਹਾਂ ਜੀ।
ਇਹ ਇਕੱਲੇ ਕਰਾ ਰਹੇ ਹੋ ਕਿ ਪਿੰਡ ਦਾ ਸਹਿਯੋਗ?
ਨਹੀਂ, ਪਿੰਡ ਦੇ ਸਹਿਯੋਗ ਨਾਲ ਹੀ ਕਰਾਉਂਦੇ ਹਾਂ ਜੀ।
ਹਾਂਜੀ।
ਪਿੰਡ ਦੇ ਸਹਿਯੋਗ ਨਾਲ ਕਰਾਉਂਦੇ ਹਾਂ ਜੀ।
ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਹੈ?
ਪਿੰਡ ਦਾ ਬਹੁਤ ਵਧੀਆ ਸਹਿਯੋਗ ਮਿਲਦਾ ਜੀ।
ਜਿਸ ਤਰ੍ਹਾਂ ਸੱਭਿਆਚਾਰ ਜਿਹੜਾ ਆਪਣਾ ਹੈਗਾ ਉਹ ਲੋਪ ਹੁੰਦਾ ਜਾ ਰਿਹਾ, ਕੀ ਸੁਨੇਹਾ ਦੇ ਰਹੇ ਹੋ?
ਲੋਪ ਹੁੰਦਾ ਜੀ। ਅਸੀਂ ਜੀ ਅਸੀਂ ਉਹਨੂੰ ਜਾਗਰੂਕ ਰੱਖਣਾ ਚਾਹੁੰਦੇ ਹਾਂ ਜੀ। ਅਸੀਂ ਇਸੇ ਕਾਰਨ ਹੀ ਵੀ ਅਸੀਂ ਆਏ ਸਾਲ ਵੀ ਕਰਦੇ।
ਇਹ ਬਹੁਤ ਵਧੀਆ ਜੀ ਸੱਭਿਆਚਾਰਕ, ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗੂ। ਹੁਣ ਨਹੀਂ ਪਤਾ ਸੀਗਾ ਬੱਚਿਆਂ ਨੂੰ, ਅੱਗੇ ਜਿਵੇਂ ਤੀਆਂ ਮਨਾਉਂਦੇ ਸੀ, ਨਹੀਂ ਸੀ, ਹੁਣ ਵੀ ਪਤਾ ਲੱਗਣ ਲੱਗ ਗਿਆ। ਹਰ ਸਾਲ ਇਹ ਤਿਉਹਾਰ ਮਨਾਇਆ ਜਾਂਦਾ।
ਕਿੰਨੀ ਦੇਰ ਤੋਂ ਜਿਹੜਾ ਇੱਥੇ ਪ੍ਰੋਗਰਾਮ ਕਰਾ ਰਹੇ ਹੋ?
ਇੱਥੇ ਹੋ ਗਏ ਜੀ ਤਿੰਨ ਤਿੰਨ ਕੁ ਸਾਲ ਹੋ ਗਏ।
ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਬਹੁਤ ਵਧੀਆ ਮਿਲਦਾ ਜੀ ਪਿੰਡ ਦਾ ਸਹਿਯੋਗ, ਕਮੇਟੀ ਵਾਲਿਆਂ ਦਾ, ਸਾਰੇ ਪਿੰਡ ਦਾ, ਨਗਰ ਦਾ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਸ ਇਹੀ ਸੁਨੇਹਾ ਜੀ ਸਾਰੇ ਬੱਚਿਆਂ ਨੂੰ, ਮੇਰਾ ਇਹੀ ਸੁਨੇਹਾ ਵੀ ਨਸ਼ਿਆਂ ਤੋਂ ਬਚਣ ਤੇ ਇੱਧਰ ਸੱਭਿਆਚਾਰ ਵੱਲ ਆਉਣ, ਆਪਦੇ ਵਿਰਸੇ ਨੂੰ ਪਛਾਣਨ।